ਅੱਜ ਆਪਾਂ ਗੱਲ ਕਰਾਂਗੇ ਇੱਕ ਐਸੀ ਭਾਰਤੀ ਕੰਪਨੀ ਬਾਰੇ ਜੋ ਕਦੇ ਸੈਮਸੰਗ ਫੋਨਾਂ ਨੂੰ ਪਿੱਛੇ ਛੱਡ ਚੁੱਕੀ ਸੀ, ਪਰ ਅੱਜ ਕੱਲ੍ਹ ਉਸ ਦਾ ਨਾਮ ਵੀ ਬਾਜ਼ਾਰ ਵਿੱਚ ਮੁਸ਼ਕਲ ਨਾਲ ਸੁਣਨ ਨੂੰ ਮਿਲਦਾ ਹੈ। ਮੈਂ ਗੱਲ ਕਰ ਰਿਹਾ ਹਾਂ Micromax ਦੀ, ਜਿਸ ਨੇ ਦੋ ਹਜ਼ਾਰ ਅੱਠ ਤੋਂ ਬਾਅਦ ਭਾਰਤੀ ਮੋਬਾਈਲ ਇੰਡਸਟਰੀ ਵਿੱਚ ਕ੍ਰਾਂਤੀ ਲਿਆਂਦੀ ਸੀ, ਪਰ ਇਹ ਕੁਝ ਸਾਲਾਂ ਵਿੱਚ ਗੁਮਨਾਮ ਹੋ ਗਈ। ਆਓ ਜਾਣਦੇ ਹਾਂ ਇਸ ਦੀ ਪੂਰੀ ਕਹਾਣੀ, ਸ਼ੁਰੂਆਤ ਤੋਂ ਲੈ ਕੇ ਇਸ ਦੇ ਡੁੱਬਣ ਤੱਕ ਦਾ ਪੂਰਾ ਸਫ਼ਰ। Micromax ਦੀ ਸ਼ੁਰੂਆਤ ਉਨੱਤੀ ਮਾਰਚ ਸੰਨ ਦੋ ਹਜ਼ਾਰ ਵਿੱਚ ਰਾਹੁਲ ਸ਼ਰਮਾ ਅਤੇ ਉਸਦੇ ਸਾਥੀਆਂ ਵੱਲੋਂ ਕੀਤੀ ਗਈ ਸੀ। ਸ਼ੁਰੂਆਤ ਵਿੱਚ ਇਹ ਕੰਪਨੀ I T software company ਸੀ, ਜੋ ਅਬੈਂਡਨਡ ਸਿਸਟਮ ਉੱਤੇ ਕੰਮ ਕਰਦੀ ਸੀ, ਪਰ ਸੰਨ ਦੋ ਹਜ਼ਾਰ ਵਿੱਚ ਇਸ ਕੰਪਨੀ ਨੇ ਸੋਚਿਆ ਕਿਉਂ ਨਾ ਮੋਬਾਈਲ ਇੰਡਸਟਰੀ ਵਿੱਚ ਸ਼ਾਮਲ ਹੋਇਆ ਜਾਵੇ। Micromax ਨੇ ਬਹੁਤ ਚਲਾਕੀ ਭਰਿਆ ਫੈਸਲਾ ਲਿਆ, ਸਸਤੇ ਅਤੇ ਲੋਕਾਂ ਦੀ ਲੋੜ ਮੁਤਾਬਕ ਫੋਨ ਬਣਾਉਣ ਵਾਲਾ ਫੈਸਲਾ। ਇੱਕ ਵਾਰ ਰਾਹੁਲ ਸ਼ਰਮਾ ਨੇ ਦੇਖਿਆ ਕਿ ਇੱਕ ਪੀਸੀਓ ਵਾਲਾ ਲਗਾਤਾਰ ਬਿਜਲੀ ਕੱਟਾਂ ਕਾਰਨ ਟਰੱਕ ਦੀ ਬੈਟਰੀ ਉੱਤੇ ਫੋਨ ਚਲਾ ਰਿਹਾ ਸੀ। ਇਸ ਘਟਨਾ ਤੋਂ ਰਾਹੁਲ ਸ਼ਰਮਾ ਨੂੰ ਆਈਡੀਆ ਆਇਆ ਅਤੇ ਉਸਨੇ Micromax X one i phone ਬਣਾਇਆ, ਜਿਸ ਦੀ ਬੈਟਰੀ ਤੀਹ ਦਿਨ ਤੱਕ ਚੱਲਦੀ ਸੀ। ਇਹ ਫੋਨ ਤੁਰੰਤ ਹਿੱਟ ਹੋ ਗਿਆ। ਸੰਨ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ Micromax phone ਨੇ ਭਾਰਤੀ ਮਾਰਕੀਟ ਵਿੱਚ ਕਮਾਲ ਕਰ ਦਿੱਤਾ। ਸਸਤੀ ਕੀਮਤ ਵਾਲੇ ਫੀਚਰ ਫੋਨ ਅਤੇ ਸਮਾਰਟਫੋਨ ਬਣਾਏ, ਡਿਊਲ ਸਿਮ ਅਤੇ ਲੌਂਗ ਬੈਟਰੀ ਬੈਕਅਪ ਵਾਲੇ ਫੋਨ ਬਣਾਏ, ਜਿਨ੍ਹਾਂ ਵਿੱਚ ਰੀਜਨਲ ਲੈਂਗੁਏਜ ਦਾ ਸਪੋਰਟ ਵੀ ਸੀ। ਦੋ ਹਜ਼ਾਰ ਚੌਦਾਂ ਵਿੱਚ Micromax ਨੇ ਇੱਕ ਵੱਡਾ ਰਿਕਾਰਡ ਬਣਾਇਆ। ਇੱਕ ਕੁਆਟਰ ਵਿੱਚ Micromax phone Samsung ਨਾਲੋਂ ਵੀ ਵੱਧ ਵਿਕੇ। ਇਹ ਪਹਿਲੀ ਵਾਰ ਸੀ ਕਿ ਇੱਕ ਭਾਰਤੀ ਕੰਪਨੀ ਨੇ ਕੋਰੀਅਨ ਗਿਐਂਟ ਨੂੰ ਪਿੱਛੇ ਛੱਡਿਆ। ਉਸੇ ਸਾਲ Micromax ਨੇ ਰਸ਼ੀਆ ਵਿੱਚ ਐਂਟਰੀ ਕੀਤੀ ਅਤੇ ਦੁਨੀਆ ਦਾ ਦਸਵਾਂ ਸਭ ਤੋਂ ਵੱਡਾ ਸਮਾਰਟਫੋਨ ਵੈਂਡਰ ਬਣ ਗਿਆ। ਉਸ ਸਮੇਂ ਰਾਹੁਲ ਸ਼ਰਮਾ ਨੂੰ ਇੰਡੀਆ ਦਾ ਸਟੀਵ ਜੌਬ ਵੀ ਕਿਹਾ ਜਾਣ ਲੱਗਾ ਸੀ। ਪਰ ਜਿਵੇਂ ਕਹਿੰਦੇ ਨੇ ਕਿ ਉਚਾਈ ਜਿੰਨੀ ਤੇਜ਼ੀ ਨਾਲ ਆਉਂਦੀ ਹੈ, ਡਿੱਗਣਾ ਵੀ ਓਨੀ ਤੇਜ਼ੀ ਨਾਲ ਹੀ ਹੁੰਦਾ ਹੈ। ਇਹੀ ਹੋਇਆ Micromax ਨਾਲ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਚਾਈਨਾ ਦੀਆਂ ਕੰਪਨੀਆਂ Xiaomi, Oppo, Vivo ਅਤੇ OnePlus Bharat ਵਿੱਚ ਆਉਣੀਆਂ ਸ਼ੁਰੂ ਹੋਈਆਂ। ਇਹਨਾਂ ਨੇ ਕੁਝ ਅਜਿਹੀਆਂ ਚਾਲਾਂ ਚੱਲੀਆਂ ਜੋ Micromax ਨਾਲੋਂ ਵੀ ਵਧੀਆ ਸਾਬਤ ਹੋਈਆਂ। ਇਹਨਾਂ ਕੰਪਨੀਆਂ ਨੇ ਹਾਈ ਐਂਡ ਫੀਚਰ ਵਾਲੇ ਫੋਨ ਬਣਾਏ ਅਤੇ ਉਹਨਾਂ ਨੂੰ ਆਨਲਾਈਨ ਪਲੇਟਫਾਰਮ ਜਿਵੇਂ Flipkart ਤੇ Amazon ਉੱਤੇ ਵੇਚਣਾ ਸ਼ੁਰੂ ਕੀਤਾ। ਕੈਮਰਾ ਅਤੇ ਡਿਜ਼ਾਈਨ ਉੱਤੇ ਫੋਕਸ ਕੀਤਾ, ਜਿੱਥੇ Micromax ਕਮਜ਼ੋਰ ਪੈ ਗਈ। Micromax ਵਿੱਚ ਇੱਕ ਕਮੀ ਸੀ ਕਿ ਉਸ ਵਿੱਚ ਅਪਡੇਟ ਨਹੀਂ ਮਿਲਦੇ ਸਨ ਤੇ ਕੁਆਲਿਟੀ ਵੀ ਠੀਕ ਨਹੀਂ ਸੀ, ਜਿਸ ਕਰਕੇ ਲੋਕ ਹੌਲੀ-ਹੌਲੀ ਚਾਈਨਾ ਦੇ ਮੋਬਾਈਲਾਂ ਵੱਲ ਮੁੜ ਗਏ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ Micromax ਦਾ ਮਾਰਕੀਟ ਪੂਰੀ ਤਰ੍ਹਾਂ ਖਤਮ ਹੋ ਗਿਆ। ਕਈ ਰਿਪੋਰਟਸ ਵਿੱਚ ਇਹ ਵੀ ਆਇਆ ਸੀ ਕਿ ਇਸ ਕੰਪਨੀ ਦੀਆਂ ਫੈਕਟਰੀਆਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਸੀ। ਦੋ ਹਜ਼ਾਰ ਵੀਹ ਵਿੱਚ ਇੰਡੀਆ ਚਾਈਨਾ ਟੈਂਸ਼ਨ ਕਾਰਨ ਬਾਈਕਾਟ ਚਾਈਨੀਜ਼ ਪ੍ਰੋਡਕਟ ਦੀ ਲਹਿਰ ਵੀ ਚੱਲੀ ਸੀ। ਇਸ ਸਮੇਂ ਰਾਹੁਲ ਸ਼ਰਮਾ ਨੇ ਸੋਚਿਆ ਕਿ ਮੁੜ ਵਾਪਸੀ ਕੀਤੀ ਜਾਵੇ। ਫਿਰ ਰਾਹੁਲ ਸ਼ਰਮਾ ਨੇ ਨਵਾਂ ਬ੍ਰਾਂਡ ਇਨ ਲਾਂਚ ਕੀਤਾ, ਜਿਸ ਦਾ ਸਲੋਗਨ ਸੀ ਇਨ ਫੋਰ ਇੰਡੀਆ। ਫੋਨ ਤਾਂ ਲਾਂਚ ਹੋਏ, ਪਰ ਲੋਕਾਂ ਦੀਆਂ ਐਕਸਪੈਕਟੇਸ਼ਨਸ ਬਹੁਤ ਉੱਚੀਆਂ ਸਨ। ਹਾਲਾਂਕਿ Micromax ਨੇ ਟਰਾਈ ਤਾਂ ਕੀਤਾ, ਪਰ Xiaomi, Realme ਅਤੇ Samsung ਵਰਗੇ ਬ੍ਰਾਂਡ ਨਾਲ ਮੁਕਾਬਲਾ ਕਰਨਾ ਮੁਸ਼ਕਲ ਸੀ। ਇਨ ਕੰਪਨੀ ਦੇ ਮੋਬਾਈਲ ਵੀ ਕੁਝ ਸਮੇਂ ਬਾਅਦ flop ਹੋ ਗਏ। ਤਾਂ ਦੋਸਤੋ, ਇਹ ਸੀ Micromax ਦੀ ਸ਼ੁਰੂ ਤੋਂ ਲੈ ਕੇ ਡਿੱਗਣ ਤੱਕ ਦੀ ਕਹਾਣੀ। Micromax ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਿਰਫ ਸਸਤੇ ਫੋਨ ਬਣਾਉਣਾ ਕਾਫੀ ਨਹੀਂ, ਕੁਆਲਿਟੀ ਅਤੇ ਇਨੋਵੇਸ਼ਨ ਵੀ ਜ਼ਰੂਰੀ ਹੈ। ਮਾਰਕੀਟ ਵਿੱਚ ਸਰਵਾਈਵਲ ਲਈ ਕਨਸਟੈਂਟ ਰਿਸਰਚ ਅਤੇ ਅਪਡੇਟ ਲਾਜ਼ਮੀ ਨੇ। ਗਲੋਬਲ ਕੰਪੀਟੀਸ਼ਨ ਦਾ ਮੁਕਾਬਲਾ ਕਰਨ ਲਈ ਲੌਂਗ ਟਰਮ ਸਟ੍ਰੈਟਜੀ ਚਾਹੀਦੀ ਹੈ। Micromax ਇੱਕ ਇੰਸਪਾਇਰੇਸ਼ਨ ਹੈ ਕਿ ਇੱਕ ਵਾਰ ਭਾਰਤੀ ਬ੍ਰਾਂਡ ਨੇ ਇੰਟਰਨੈਸ਼ਨਲ ਬ੍ਰਾਂਡਾਂ ਨੂੰ ਪਿੱਛੇ ਛੱਡਿਆ ਸੀ, ਪਰ ਇਹ ਇੱਕ ਲੈਸਨ ਵੀ ਹੈ ਕਿ ਜੇਕਰ ਤੁਸੀਂ ਟਾਈਮ ਨਾਲ ਟੈਕਨੋਲੋਜੀ ਅਤੇ ਕੁਆਲਿਟੀ ਵਿੱਚ ਸੁਧਾਰ ਨਹੀਂ ਕਰਦੇ, ਤਾਂ ਮਾਰਕੀਟ ਤੁਹਾਨੂੰ ਰਿਜੈਕਟ ਕਰ ਦਿੰਦਾ ਹੈ। ਤੁਸੀਂ ਦੱਸੋ ਕਿ ਤੁਹਾਡੇ ਕੋਲ ਵੀ ਕਦੇ Micromax ਦਾ ਫੋਨ ਸੀ? ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।